ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਆਮ ਆਦਮੀ ਪਾਰਟੀ ਵੱਲੋਂ ਕੱਲ ਬਠਿੰਡਾ ਦੇ ਮੌੜ ਦੇ ਵਿੱਚ ਵਿਕਾਸ ਕ੍ਰਾਂਤੀ ਰੈਲੀ ਕੀਤੀ ਜਾ ਰਹੀ ਹੈ। ਇਸ ਰੈਲੀ ਦੇ ਵਿੱਚ ਕੀ ਕੁਝ ਹੋਵੇਗਾ, ਕਿਸ ਤਰ੍ਹਾਂ ਦੇ ਪ੍ਰੋਜੈਕਟਾਂ ਦਾ ਨੀਂਹ ਪੱਥਰ ਰੱਖਿਆ ਜਾਵੇਗਾ ਤੇ ਕਿੰਨੀ ਕੁ ਰਾਸ਼ੀ ਖਰਚ ਆਵੇਗੀ, ਇਸ ਦੀ ਜਾਣਕਾਰੀ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ malwinder singh kang ਹੋਰਾਂ ਨੇ ਸਾਂਝੀ ਕੀਤੀ ਹੈ।
ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲਗਾਤਾਰ ਪੇਂਡੂ ਖੇਤਰ, ਖਾਸ ਕਰ ਜਿਹੜਾ ਹਜੇ ਤੱਕ ਸੀਵਰੇਜ ਨਾਲ ਨਹੀਂ ਜੁੜਿਆ, ਜਿਹੜਾ area drinking water, sewerage, multipurpose hall ਔਰ ਜਿਹੜਾ ਆਮ ਆਦਮੀ ਪਾਰਟੀ ਦਾ ਖਾਸ ਏਜੰਡਾ ਆ ਹੈਲਥ ਸੁਵਿਧਾਵਾਂ, ਇਹਨਾਂ ਤਮਾਮ ਚੀਜ਼ਾਂ ਨੂੰ ਲੈ ਕੇ ਬਠਿੰਡਾ ਲੋਕ ਸਭਾ ਹਲਕੇ ਦੇ ਅਲੱਗ-ਅਲੱਗ ਨੌ ਵਿਧਾਨ ਸਭਾ ਔਰ ਦਸਵੀਂ ਰਾਮਪੁਰਾ ਫੂਲ, ਜਿਹੜੀ ਕਿ ਡਿਸਟ੍ਰਿਕਟ ਬਠਿੰਡਾ 'ਚ ਹੈ ਲੇਕਿਨ ਲੋਕ ਸਭਾ ਫਰੀਦਕੋਟ ਦਾ ਹਿੱਸਾ ਹੈ, ਤਮਾਮ ਡਿਵੈਲਪਮੈਂਟ ਦੇ ਪ੍ਰੋਜੈਕਟ ਮਾਣਯੋਗ ਮੁੱਖ ਮੰਤਰੀ ਜੀ ਲਾਂਚ ਕਰਨ ਜਾ ਰਹੇ ਆ, ਸ਼ਿਲਾਨਿਆਸ ਕਰਨਗੇ, ਨੀਂਹ ਪੱਥਰ ਰੱਖਣਗੇ ਔਰ ਲੋਕਾਂ ਨੂੰ ਸਮਰਪਿਤ ਕਰਨਗੇ। ਤੁਸੀਂ ਸਾਰੇ ਜਾਣਦੇ ਹੋ ਕਿ ਲਗਾਤਾਰ ਪਿਛਲੇ ਕਈ ਹਫ਼ਤਿਆਂ ਤੋਂ ਪੰਜਾਬ ਸਰਕਾਰ ਪੰਜਾਬ ਦੇ ਅਲੱਗ-ਅਲੱਗ ਲੋਕ ਸਭਾ ਖੇਤਰਾਂ 'ਚ ਜਾ ਕੇ ਉਸ ਏਰੀਏ ਦੀਆਂ ਵਿਧਾਨ ਸਭਾ ਦੀਆਂ ਜ਼ਰੂਰਤਾਂ ਨੂੰ, ਜਿਹੜੇ ਇੰਪੋਰਟੈਂਟ ਇਸ਼ੂ ਹੈ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਲੋਕਾਂ ਦੀ ਮੰਗ ਦੇ ਹਿਸਾਬ ਨਾਲ ਤਮਾਮ ਵਿਕਾਸ ਦੇ ਕੰਮ ਜਿਹੜੇ ਆ ਉਹ ਕਰਵਾ ਰਹੀ। ਉਸੇ ਹੀ ਕੜੀ 'ਚ ਕੱਲ ਮਾਲਵਾ ਦਾ ਜਿਹੜਾ ਅਹਿਮ ਜ਼ਿਲ੍ਹਾ ਹੈ ਬਠਿੰਡਾ ਲੋਕ ਸਭਾ ਖੇਤਰ, ਜਿਹਦੇ 'ਚ ਮੌੜ, ਬੁਢਲਾਡਾ, ਤਲਵੰਡੀ ਸਾਬੋ, ਮਾਨਸਾ, ਬਠਿੰਡਾ ਸ਼ਹਿਰੀ, ਬਠਿੰਡਾ ਦਿਹਾਤੀ, ਰਾਮਪੁਰਾ ਫੂਲ, ਭੁੱਚੋ ਮੰਡੀ, ਲੰਬੀ, ਜਿੱਥੋਂ ਗੁਰਮੀਤ ਸਿੰਘ ਖੁੱਡੀਆਂ ਸਾਡੇ ਪੰਜਾਬ ਸਰਕਾਰ 'ਚ ਵਜ਼ੀਰ ਵੀ ਨੇ, ਵਿਧਾਇਕ ਵੀ ਨੇ, ਤਮਾਮ ਇਹ ਵਿਧਾਨ ਸਭਾ ਨੂੰ ਨਵੀਆਂ-ਨਵੀਆਂ ਸੁਗਾਤਾਂ ਮਾਣਯੋਗ ਮੁੱਖ ਮੰਤਰੀ ਸਾਹਿਬਾਨ ਅਰਵਿੰਦ ਕੇਜਰੀਵਾਲ ਜੀ ਔਰ ਮਾਨ ਸਾਹਿਬ ਲੋਕਾਂ ਨੂੰ ਸਮਰਪਿਤ ਕਰਨਗੇ। ਤਕਰੀਬਨ ਗਿਆਰਾਂ ਸੌ ਸਤਵੰਜਾ ਕਰੋੜ ਦੇ ਵਿਕਾਸ ਦੇ ਕੰਮ ਕਾ ਜਿਹੜੇ ਕੰਮਕਾਜ ਹੈ ਤਮਾਮ ਤਰ੍ਹਾਂ ਦੇ, ਜਿਹਦੇ ਚ ਮੇਰੇ ਕੋਲ ਮੋਟੇ-ਮੋਟੇ ਤੌਰ ਤੇ ਮੈਂ ਤੁਹਾਨੂੰ ਗਿਣਾਉਂਗਾ ਗਿਆਰਾਂ ਸੌ ਪੱਚੀ ਕਰੋੜ ਦੇ, ਜਿਹਦੇ ਚ ਬਠਿੰਡਾ ਸ਼ਹਿਰੀ ਦਾ ਨਵਾਂ ਬੱਸ ਸਟੈਂਡ, ਬਠਿੰਡਾ ਸ਼ਹਿਰੀ 'ਚ ਇੱਕ ਮਲਟੀਪਰਪਜ਼ ਆਡੀਟੋਰੀਅਮ, ਇਸ ਤੋਂ ਇਲਾਵਾ ਕਈ ਪੇਂਡੂ ਸੜਕਾਂ ਦਾ ਨਿਰਮਾਣ, ਨਾਲ ਨਾਲ ਪੰਜਾਹ ਬੈੱਡ ਦਾ ਇੱਕ ਹਸਪੀਟਲ ਬਠਿੰਡਾ ਵਿੱਚ ਵਿਖੇ, ਉਹਦਾ ਵੀ ਨੀਂਹ ਪੱਥਰ ਰੱਖਿਆ ਜਾਊਗਾ। ਔਰ ਇਸੇ ਤਰੀਕੇ ਨਾਲ ਸੀਵਰੇਜ ਨਾਲ ਸੰਬੰਧਿਤ ਭੁੱਚੋ ਮੰਡੀ, ਜਿਹੜੇ ਸਾਡੇ ਦਿਹਾਤ ਦੇ ਏਰੀਏ ਭੁੱਚੋ ਮੰਡੀ, ਬੁਢਲਾਡਾ, ਉਹਨਾਂ ਏਰੀਏ 'ਚ ਤਮਾਮ ਸੀਵਰੇਜ ਪਲਾਂਟ ਜਿਹੜੇ ਆ ਉਹ ਲੋਕ ਅਰਪਿਤ ਕੀਤੇ ਜਾਣਗੇ, ਨੀਂਹ ਪੱਥਰ ਰੱਖੇ ਜਾਣਗੇ। ਪੰਜਾਬ ਸਰਕਾਰ ਲਗਾਤਾਰ ਪੰਜਾਬ ਦੇ ਲੋਕਾਂ ਦੇ ਹਰ ਵਰਗ ਨੂੰ ਨਾਲ ਲੈ ਕੇ ਹਰੇਕ ਤਰੀਕੇ ਦੀਆਂ ਉਹਨਾਂ ਦੀਆਂ ਜ਼ਰੂਰਤਾਂ ਨੂੰ ਸਮਝਦੇ ਹੋਏ ਲੋਕਾਂ ਦੀਆਂ ਲੋੜਾਂ ਅਨੁਸਾਰ ਲਗਾਤਾਰ ਵਿਕਾਸ ਅੱਗੇ ਕਰਾ ਰਿਹਾ। ਆਮ ਆਦਮੀ ਪਾਰਟੀ ਦਾ ਇਹ ਏਜੰਡਾ ਹੈ ਕਿ ਜਿੱਥੇ ਲੋਕਾਂ ਨੂੰ ਵਧੀਆ ਪੜ੍ਹਾਈ ਬੱਚਿਆਂ ਨੂੰ ਦੇਣੀ ਹੈ, ਬਜ਼ੁਰਗਾਂ ਨੂੰ ਦਵਾਈ ਦੇਣੀ, ਉੱਥੇ ਨਾਲ ਨਾਲ ਪਿੰਡਾਂ 'ਚ ਸੀਵਰੇਜ, ਡਰਿੰਕਿੰਗ ਵਾਟਰ, ਰੋਕ ਜਿਹੜੀਆਂ ਸੜਕਾਂ ਦਾ ਨਿਰਮਾਣ ਹੈ, ਮਲਟੀਪਰਪਜ਼ ਆਡੀਟੋਰੀਅਮ, ਛੋਟੇ ਹਸਪੀਟਲ ਲਗਾਤਾਰ ਮਾਨ ਸਾਹਿਬ ਦੀ ਸਰਕਾਰ ਲੋਕ ਅਰਪਿਤ ਕਰ ਰਹੀ ਹੈ। ਉਸੇ ਹੀ ਕੜੀ 'ਚ ਕੱਲ ਵਿਕਾਸ ਕ੍ਰਾਂਤੀ ਸਤਾਰਾਂ ਦਸੰਬਰ ਨੂੰ ਬਠਿੰਡਾ ਜ਼ਿਲ੍ਹੇ ਦੇ ਮੌੜ ਮੰਡੀ 'ਚ ਹੋਣ ਜਾ ਰਹੀ ਹੈ ਔਰ ਮਾਨ ਸਾਹਿਬ ਦੀ ਅਗਵਾਈ ਵਾਲੀ ਸਰਕਾਰ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਇਹ ਭਰੋਸਾ ਦਿਵਾਉਂਦੇ ਆ ਕਿ ਜਿਸ ਉਮੀਦਾਂ ਨਾਲ ਪੰਜਾਬ ਦੇ ਲੋਕਾਂ ਨੇ ਐਡਾ ਵੱਡਾ ਮੈਂਡੇਟ ਦਿੱਤਾ ਸੀ, ਜਿਸ ਏਜੰਡਾ ਜਿਹੜਾ ਅਰਵਿੰਦ ਕੇਜਰੀਵਾਲ ਜੀ ਦਾ ਏਜੰਡਾ ਦੇਸ਼ ਦੀ ਰਾਜਨੀਤੀ ਨੂੰ ਬਦਲਣ ਵਾਲਾ, ਡਿਵੈਲਪਮੈਂਟ ਦਾ, ਉਹ ਲੋਕ ਹਿੱਤ ਦਾ ਜਿਹੜਾ ਏਜੰਡਾ ਹੈ, ਲੋਕ ਪੱਖੀ ਜਿਹੜਾ ਏਜੰਡਾ ਹੈ, ਉਸ ਤੇ ਲਗਾਤਾਰ ਆਮ ਆਦਮੀ ਪਾਰਟੀ ਸਰਕਾਰ ਅੱਗੇ ਵਧ ਰਹੀ ਹੈ। ਸੋ ਵਿਕਾਸ ਕ੍ਰਾਂਤੀ ਰੈਲੀ ਜਿਹੜੀ ਕੱਲ ਹੋਣ ਜਾ ਰਹੀ, ਉਹਦੇ ਚ ਗਿਆਰਾਂ ਸੌ ਪੱਚੀ ਕਰੋੜ ਦੇ ਨਵੇਂ ਪ੍ਰੋਜੈਕਟ ਬਠਿੰਡਾ, ਖਾਸ ਕਰ ਮਾਲਵੇ ਦੇ ਲੋਕਾਂ ਨੂੰ ਜਿਹੜੇ ਆ ਕੱਲ ਦਿੱਤੇ ਜਾਣਗੀਆਂ ਸਗਾਤਾਂ। ਔਰ ਇਸੇ ਹੀ ਸਿਲਸਿਲੇ 'ਚ ਇੱਕ ਵੱਡਾ ਸਮਾਗਮ ਜਿਹਦੇ 'ਚ ਬਤੌਰ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਸ਼ਿਰਕਤ ਕਰਨਗੇ। कुछ ऑफिसर साहबान, जिनको हम कह सकते हैं कि कुछ ब्लैक शीप अवेलेबल हैं पंजाब के ऑफिसर, जो लगातार इस तरीके का आडंबर रचते हैं जिससे सरकार को एम्बेरसमेंट हो। पंजाब सरकार ने ऐसा कोई डायरेक्शन जारी नहीं किया था कि स्कूलों में छुट्टी की जाए, बल्कि आज तो पूरे पंजाब में पेरेंट टीचर मीटिंग जो है सभी जगह करवाई जा रही है। एक नए तरीके की एक शुरुआत की है मान साहब की सरकार ने। सो कल जो बठिंडा के कुछ एरियाज में ऐसे नोटिफिकेशन जारी हुआ है, उस पर तत्काल सरकार ने एक्शन लिया है, नोटिस लिया और उनके खिलाफ ਇੱਕ ਇਨਵੈਸਟੀਗੇਸ਼ਨ ਜੋ ਹੈ ਸ਼ੁਰੂ ਕੀ ਗਈ ਹੈ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਆਮ ਆਦਮੀ ਪਾਰਟੀ ਵੱਲੋਂ ਸੂਬੇ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਰੈਲੀਆਂ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਕਾਫੀ ਭਰਵਾਂ ਹੁੰਗਾਰਾ ਮਿਲਿਆ ਹੈ ਤੇ ਵਿਰੋਧੀਆਂ ਨੇ ਵੀ ਇਹਨਾਂ ਰੈਲੀਆਂ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ। ਪਰ ਇਸ ਸਭ ਦੇ ਬਾਵਜੂਦ ਆਮ ਆਦਮੀ ਪਾਰਟੀ ਵੱਲੋਂ ਹੁਣ ਬਠਿੰਡਾ ਦੇ ਮੌੜ ਦੇ ਵਿੱਚ ਵੱਡੀ ਰੈਲੀ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਵੱਡੀ ਗਿਣਤੀ 'ਚ ਲੋਕਾਂ ਦੇ ਪਹੁੰਚਣ ਦੀ ਸੰਭਾਵਨਾ ਹੈ ਤੇ ਨਵੇਂ ਸਾਲ ਤੋਂ ਪਹਿਲਾਂ ਇਸ ਨੂੰ ਪੰਜਾਬੀਆਂ ਵਾਸਤੇ ਇੱਕ ਤੋਹਫਾ ਹੀ ਮੰਨਿਆ ਜਾ ਰਿਹਾ ਹੈ, ਕਿਉਂਕਿ ਗਿਆਰਾਂ ਸੌ ਕਰੋੜ ਤੋਂ ਵੱਧ ਦੇ ਪ੍ਰੋਜੈਕਟਾਂ ਦਾ ਨੀਂਹ ਪੱਥਰ ਰੱਖਿਆ ਜਾਵੇਗਾ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਸੂਬੇ ਦੇ ਮੁੱਖ ਮੰਤਰੀ Bhagwant Mann ਹੋਰਾਂ ਵੱਲੋਂ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।